ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਨਾਨਕਸਰ ਠਾਠ ਵਾਲੇ ਬਾਬੇ ਲੱਖੇ ਦਾ ਜੋ ਮਸਲਾ ਭਖਿਆ ਹੋਇਆ ਹੈ, ਹੁਣ ਉਸ ਮਸਲੇ ਤੇ ਇੱਕ ਬੱਚੇ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਇਸ ਕਾਲ ਰਿਕਾਰਡਿੰਗ ਦੇ ਵਿੱਚ ਉਸ ਬੱਚੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਦੋ ਮਹੀਨੇ ਪਹਿਲਾਂ ਨਾਨਕਸਰ ਠਾਠ ਵਿੱਚ ਰਹਿੰਦਾ ਸੀ ਅਤੇ ਜੋ ਉਸਨੇ ਉੱਥੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਆਓ ਤੁਹਾਨੂੰ ਲੈ ਚੱਲਦੇ ਹਾਂ ਹੁਣ ਉਸ ਵਾਇਰਲ ਕਾਲ ਰਿਕਾਰਡਿੰਗ ਦੇ ਵੱਲ, ਜੋ ਕਿ Bhai Amritpal Singh Mehron ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਸਾਂਝੀ ਕੀਤੀ ਗਈ ਹੈ। ਤੁਹਾਡੇ ਇਸ ਕਾਲ ਰਿਕਾਰਡਿੰਗ ਪ੍ਰਤੀ ਕੀ ਵਿਚਾਰ ਨੇ, ਉਹ ਵੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਕਾਲ ਰਿਕਾਰਡਿੰਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰਨਾਂ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ।
ਵਾਹਿਗੁਰੂ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ।
ਹਾਂਜੀ, ਦੱਸੋ।
ਮੈਂ ਦੋ ਕੁ ਮਹੀਨੇ ਪਹਿਲਾਂ ਨਾਨਕਸਰ ਮੈਂ ਉੱਥੇ ਰਹਿੰਦਾ ਰਿਹਾ ਹਾਂ ਤੇ ਉੱਥੇ ਇਹ ਆ ਕਿ ਪੂਰਨਮਾਸ਼ੀ ਉੱਤੇ ਜਿਹੜੇ ਬੰਦੇ ਆਉਂਦੇ ਆ ਨਾ, ਉਹ ਗਲਤ ਕੰਮ ਵਾਸਤੇ ਆਉਂਦੇ ਸੀ।
ਹੂੰ। ਹੂੰ।
ਉੱਥੇ ਕੋਈ ਮੱਥਾ ਟੇਕਣ ਵਾਸਤੇ ਨਹੀਂ ਆਉਂਦੇ, ਉੱਥੇ ਗਲਤ ਕੰਮ ਵਾਸਤੇ ਬਹੁਤ ਆਉਂਦੇ ਸੀ ਪੂਰਨਮਾਸ਼ੀ ਵਾਲੇ ਦਿਨ ਰਾਤ।
ਹੂੰ। ਰਾਤ ਨੂੰ?
ਹਾਂਜੀ।
ਓਕੇ।
ਉੱਥੇ ਬਾਬੇ ਲੱਖੇ ਵਾਲੀ ਸਾਈਡ ਤੇ ਕਮਰੇ ਦੇ ਵਿੱਚ ਉੱਥੇ ਗਲਤ ਕੰਮ ਹੁੰਦਾ ਵਾ।
ਓਕੇ, ਤੁਸੀਂ ਦੇਖਿਆ ਇਹ ਚੀਜ਼ ਉੱਥੇ?
ਮੈਂ ਕਈ ਵਾਰ ਦੇਖਿਆ ਹੈਗਾ ਵਾ ਕਿ ਆਪਣੇ ਉਹਦਾ ਬੀਬੀਆਂ ਵੀ ਬਾਬੇ ਲੱਖੇ ਦੇ ਨਾਲ ਏਦਾਂ ਲੱਤਾਂ ਲੁੱਤਾਂ ਘੁੱਟਦੇ ਪਏ ਸੀ।
ਹੂੰ।
ਤੇ ਬਾਕੀ ਜਿੱਦਾਂ ਜਿਹੜੇ ਬਜ਼ੁਰਗ ਬੰਦੇ ਆ, ਉਹ ਵੀ ਉੱਪਰ ਗਲਤ ਕੰਮ ਕਰਦੇ ਆ ਉੱਥੇ ਆਪਣੇ ਮਹਾਰਾਜ ਦੇ ਸਥਾਨ ਦੇ ਸਾਹਮਣੇ।
ਬਾਕੀ ਦੋਸਤੋ, ਤੁਹਾਡੇ ਇਸ ਵਾਇਰਲ ਕਾਲ ਰਿਕਾਰਡਿੰਗ ਪ੍ਰਤੀ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਜੇਕਰ ਤੁਹਾਨੂੰ ਇਹ ਕਾਰਜ ਚੰਗੇ ਲੱਗਦੇ ਨੇ ਤਾਂ ਵੀਡੀਓ ਨੂੰ ਇੱਕ ਲਾਈਕ ਵੀ ਜਰੂਰ ਕਰ ਦਿਓ।